ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਫਾਰਗ ਕੀਤੇ ਗਏ 523 ਮੁਲਾਜ਼ਮਾਂ ਨੇ ਕਮੇਟੀ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਇਨ੍ਹਾਂ ਫਾਰਗ ਮੁਲਾਜ਼ਮਾਂ ਨੇ SGPC ਦਫ਼ਤਰ ਦੇ ਬਾਹਰ ਅਣਮਿੱਥੇ ਸਮੇਂ ਦੀ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਹੈ। ਬੱਚਿਆਂ ਨੂੰ ਨਾਲ ਲੈ ਕੇ ਦਫ਼ਤਰ ਦੇ ਬਾਹਰ ਧਰਨਾ ਦਿੰਦੇ ਹੋਏ ਮੁਲਾਜ਼ਮਾਂ ਨੇ ਮੁੜ ਬਹਾਲੀ ਦੀ ਮੰਗ ਕੀਤੀ। ਉਹਨਾਂ ਕਿਹਾ ਕਿ ਉਹ ਆਖਰੀ ਦਮ ਤੱਕ ਇਨਸਾਫ ਲਈ ਗੁਰੂ ਦੇ ਦਰ ਤੇ ਬੈਠੇ ਰਹਿਣਗੇ। ਇਸ ਸੰਬੰਧੀ ਜਦੋਂ ਸ਼੍ਰੋਮਣੀ ਕਮੇਟੀ ਦੇ ਵਧੀਕ ਸਕੱਤਰ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਜਲਦ ਹੀ ਇਸ ਮਸਲੇ ਨੂੰ ਹੱਲ ਕੀਤੇ ਜਾਣ ਦਾ ਭਰੋਸਾ ਦਿੱਤਾ। ਉਹਨਾਂ ਕਿਹਾ ਕਿ 30 ਮਾਰਚ ਨੂੰ ਪੇਸ਼ ਹੋਣ ਜਾਣ ਵਾਲੇ SGPC ਦੇ ਬਜਟ 'ਚ ਵੀ ਇਨ੍ਹਾਂ ਮੁਲਾਜ਼ਮਾਂ ਸੰਬੰਧੀ ਵਿਚਾਰ ਹੋਵੇਗੀ। ਦੱਸ ਦਈਏ ਕਿ ਪਿਛਲੇ ਲੰਮੇ ਸਮੇਂ ਤੋਂ ਇਹ ਫਾਰਗ ਮੁਲਾਜ਼ਮ ਮੁੜ ਬਹਾਲੀ ਲਈ ਸੰਘਰਸ਼ ਕਰਦੇ ਆ ਰਹੇ ਹਨ ਤੇ ਕੁਝ ਮੁਲਾਜ਼ਮਾਂ ਵੱਲੋਂ ਕਾਨੂੰਨ ਦੀ ਲੜਾਈ ਵੀ ਲੜ ਰਹੀ ਜਾ ਰਹੀ ਹੈ।
ਲੇਕਿਨ ਕੋਈ ਕਾਰਨ ਨਹੀਂ ਦੱਸਿਆ ਗਿਆ, ਨਾ ਤਾਂ ਨੋਟਿਸ ਦਿੱਤਾ ਗਿਆ ਕਿਸੇ ਨੂੰ, ਨਾ ਕੋਈ ਦੱਸਿਆ ਗਿਆ ਕਿ ਕੀ ਤੇਰਾ ਕਸੂਰ ਕੀ ਆ। ਉਹਦੇ ਮੁਤਲਕ ਹੀ ਅਸੀਂ ਬੜੀ ਦੋ ਤਿੰਨ ਵਾਰ ਧਰਨਾ ਲਾਇਆ ਵਾ, ਪ੍ਰਧਾਨ ਸਾਹਿਬ ਨੂੰ ਮਿਲੇ ਆ, ਇਹਨਾਂ ਦੇ ਸਕੱਤਰਾਂ ਨਾਲ ਮੀਟਿੰਗ ਕੀਤੀ ਆ, ਇਹਨਾਂ ਦੇ ਮੈਂਬਰਾਂ ਨਾਲ ਮੀਟਿੰਗ ਕੀਤੀ ਆ। ਕੁਛ ਬੰਦਿਆਂ ਨੇ ਸਾਡੇ ਚੋਂ ਹਾਈ ਕੋਰਟ ਕੇਸ ਲਾਏ ਆ ਜੀ, ਅਤੇ ਤਕਰੀਬਨ 160 ਕੁ ਬੰਦੇ ਆ, ਲੇਕਿਨ ਸਾਡੇ ਟੱਚ 'ਚ ਹੁਣ 130 ਕੁ ਬੰਦੇ ਬੀਬੀਆਂ ਅਤੇ ਭਾਈ ਆ ਜਿਹੜੇ ਇਹਨਾਂ ਦੇ ਤਰਲੇ ਮਾਰ ਰਹੇ ਕਿ ਸਾਨੂੰ ਬਹਾਲ ਕਰ ਦਿਓ।
ਹੂੰ
ਬਾਕੀ ਕੋਈ ਐਡੀ ਵੱਡੀ ਤਨਖਾਹ ਵਾਲੇ ਨਹੀਂ ਗੇ, ਕੋਈ 150 ਡਿਊਟੀ ਆ ਬੀਬੀ ਪ੍ਰਸ਼ਾਦਿਆਂ ਜਿਹੜੀ ਪ੍ਰਸ਼ਾਦੇ ਪਕਾਉਂਦੀਆਂ, ਕੋਈ 200 ਦਿਹਾੜੀ ਲੈਂਦੀ ਆ, ਕੋਈ 125 ਲੈਂਦੀ ਆ, ਕੋਈ 200, ਕੋਈ 225, ਅਤੇ ਇਹ ਤੋਂ ਤਨਖਾਹ ਜ਼ਿਆਦਾ ਕਿਸੇ ਦੀ ਨਹੀਂ। ਲੇਕਿਨ ਪਤਾ ਨਹੀਂ ਕਿਹੜੀ ਬਦਲਾਖੋਰੀ, ਕੀ ਨੀਤੀ ਇਹਨਾਂ ਅਪਣਾਈ ਆ ਕਿ ਇਹਨਾਂ ਨੇ ਇੱਕ ਤਰਫੋਂ ਹੀ 523 ਦਾ ਟੈਗ ਲਾ ਕੇ ਸਾਨੂੰ ਅਤੇ ਸਾਰਿਆਂ ਨੌਕਰੀਆਂ ਤੋਂ ਇਹਨਾਂ ਨੂੰ ਘਰੋਂ ਘਰੀ ਬਹਾਤਾ। ਇਹਨਾਂ ਦਾ ਹੁਣ ਬੜਾ ਮੁਸ਼ਕਲ ਹੋਇਆ ਪਿਆ ਵਾ, ਕਿਉਂ ਜਿਹੜਾ ਉਹ 5-6 ਹਜ਼ਾਰ ਰੁਪਈਆ ਲੈ ਕੇ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਸੀ, ਬੱਚਿਆਂ ਦੀਆਂ ਫੀਸਾਂ ਭਰਦੇ, ਆਪਣਾ ਘਰ ਦਾ ਗੁਜ਼ਾਰਾ ਕਰਦੇ ਸੀ, ਸਾਰੇ ਚੁੱਲ੍ਹੇ ਠੰਡੇ ਹੋਏ ਪਏ ਆ।
ਹੂੰ ਠੀਕ ਹੈ, ਹੋਰ ਕੀ ਕਹਿਣਾ ਚਾਹੁੰਦੇ?
ਹੋਰ ਜੀ ਇਹੀ ਕਹਿਣਾ ਇਹੀ ਚਾਹੁੰਦੇ ਆ ਕਿ ਜੀ ਵੇਖੋ ਸਾਨੂੰ ਤਿੰਨ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
ਜੇਕਰ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ?
ਸਾਡੇ ਬੱਚੇ ਕੱਲ੍ਹ ਦੇ ਵੇਖੋ ਜੀ, ਆ ਦੋ ਬੇਟੇ, ਇਹ ਭੁੱਖ ਹੜਤਾਲ ਲੜੀਵਾਰ ਸਾਡੀ ਭੁੱਖ ਹੜਤਾਲ ਆ।
ਠੀਕ ਹੈ।
ਇਹਦੇ 'ਚ ਅਸੀਂ 2-2 4-4 ਸਿੰਘ ਸਿੰਘਣੀਆਂ ਸਾਡੇ ਭੁੱਖ ਦੇ ਬਹਿੰਦੇ ਰਹਿ, ਭੁੱਖ ਦੇ ਵਿੱਚ ਭੁੱਖ ਹੜਤਾਲ 'ਤੇ ਬੈਠੇ ਰਹਿਣਗੇ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨਦੇ।
ਹੂੰ
ਫਿਰ ਵੀ ਨਹੀਂ ਮੰਨਦੇ, ਫਿਰ ਅਸੀਂ ਪਰਿਵਾਰਾਂ ਸਮੇਤ ਭੁੱਖ ਹੜਤਾਲ ਕਰਾਂਗੇ।
ਠੀਕ ਹੈ।
ਔਰ ਉਹ ਕੋਈ ਅੱਗੇ ਨਾ ਸਾਨੂੰ ਬੜੇ ਲਾਰੇ ਲਾਤੇ ਆ, ਕਦੀ ਕੋਈ ਸਕੱਤਰ ਆ ਗਿਆ ਜੀ ਤੁਸੀਂ ਉੱਠ ਜਾਓ, ਕਦੀ ਕੋਈ SGPC member ਆ ਗਿਆ ਤੁਹਾਡਾ ਆਹ ਕਰ ਰਹੇ ਆ। ਲੇਕਿਨ ਕਰਦਿਆਂ ਕਰਦਿਆਂ ਇਹਨਾਂ ਸਾਡੇ ਤੋਂ ਲਾਸਟ ਹਲਫੀਆ ਬਿਆਨ ਮੰਗੇ ਸੀ ਕਿ ਲੌਂਗੋਵਾਲ ਸਾਹਿਬ ਨੇ ਕਿਹਾ ਜੀ ਤੁਸੀਂ ਹਲਫੀਆ ਬਿਆਨ ਦੇ ਦਿਓ, ਉਹਦੇ 'ਚ ਲਿਖ ਦਿਓ ਇੱਕ ਲਾਈਨ ਕਿ ਜੇ ਅਸੀਂ ਤੁਹਾਨੂੰ ਨੌਕਰੀ 'ਤੇ ਰੱਖ ਲੈਂਦੇ ਹਾਂ ਤਾਂ ਤੁਸੀਂ ਆਪਣੇ ਹਾਈ ਕੋਰਟ 'ਚੋਂ ਕੇਸ ਲੱਗੇ ਵਾਪਸ ਲੈ ਲਓਗੇ।
ਠੀਕ ਹੈ ਜੀ। ਹੂੰ
ਅਸੀਂ ਉਹ ਵੀ ਦੇ ਦਿੱਤੇ ਆ। 28 ਤਰੀਕ ਨੂੰ ਸਾਡੀ ਕਲਗੀਧਰ ਨਿਵਾਸ ਮੀਟਿੰਗ ਹੋਈ, ਸਾਰੇ ਐਗਜ਼ੈਕਟਿਵ ਦੇ ਮੈਂਬਰ ਉਹਦੇ ਵਿੱਚ ਸੀ, ਲੌਂਗੋਵਾਲ ਸਾਹਿਬ ਖੁਦ ਉਹਦੇ ਵਿੱਚ ਸੀ। ਇਹਨਾਂ ਕਿਹਾ ਠੀਕ ਹੈ ਜੀ ਕਰ ਦਿਆਂਗੇ। ਲੇਕਿਨ ਸਰਦਾਰ ਰਘੁਜੀਤ ਸਿੰਘ ਵਿਰਕ ਜਿਹੜਾ ਸੀਨੀਅਰ ਮੀਤ ਪ੍ਰਧਾਨ ਆ, ਪਤਾ ਨਹੀਂ ਕੀ ਪ੍ਰੋਸੈਸ ਉਹਨੇ ਚਲਾਇਆ ਵਾ, ਕੀ ਉਹਨੇ ਓਪੀਨੀਅਨ ਲੈਣੀ ਆ ਲਾ ਦੀ। ਕਹਿੰਦਾ ਮੇਰੇ ਕੋਲ ਓਪੀਨੀਅਨ ਕਾਨੂੰਨ ਵਕੀਲਾਂ ਦੀ ਓਪੀਨੀਅਨ ਨਹੀਂ। ਔਰ ਜਦੋਂ ਅਸੀਂ ਮੁੱਦਾ ਹੀ ਖਤਮ ਕਰ ਦਿੰਦੇ ਹਾਂ, ਜਦੋਂ ਅਸੀਂ ਹਾਈ ਕੋਰਟ ਚੋਂ
ਸ਼ੇਰ ਸਿੰਘ ਹੈ ਜੀ।
ਹਾਂਜੀ ਸਰ, ਅੱਜ ਜਿਹੜਾ ਧਰਨਾ ਲਗਾਇਆ ਗਿਆ, ਕਿਸ ਕਾਰਨ ਲਗਾਇਆ ਗਿਆ ਜੀ ਅੱਜ?
ਇਹ ਇਸ ਕਰਕੇ ਲਗਾਇਆ ਗਿਆ ਕਿ ਸਾਨੂੰ ਜੀ ਪਹਿਲਾਂ ਅੱਜ ਤੋਂ 1 ਸਾਲ ਪਹਿਲਾਂ ਜੋ ਬੇਨਿਯਮੀਆਂ ਦਾ ਹਵਾਲਾ ਦੇ ਕੇ ਸਾਨੂੰ ਸਾਡੀਆਂ ਨੌਕਰੀਆਂ ਤੋਂ ਫਾਰਗ ਕਰਤਾ ਗਿਆ। ਸਾਰੇ ਬੱਚੇ ਜੀ ਇੱਕ ਮਾਤੜ ਘਰਾਂ ਦੇ ਨੇ, ਸਾਰੇ ਗੁਰਸਿੱਖ ਪਰਿਵਾਰਾਂ ਤੋਂ ਸੰਬੰਧਿਤ ਨੇ ਜੀ, ਤੇ ਸਾਨੂੰ ਬੇਨਿਯਮੀਆਂ ਦਾ ਕਹਿ ਕੇ ਸਾਨੂੰ ਇਹ ਨਹੀਂ ਸਮਝ ਆਈ ਬੇਨਿਯਮੀਆਂ ਹੋਈਆਂ ਕਿਸ ਚੀਜ਼ ਦੀਆਂ। ਸਾਨੂੰ ਅੱਜ ਤੱਕ ਇਹੋ ਹੀ ਕਲੀਅਰ ਨਹੀਂ ਕਰ ਸਕੇ ਜੀ ਕਿ ਬੇਨਿਯਮੀਆਂ ਹੋਈਆਂ ਕਿਹੜੀਆਂ ਨੇ। ਅਸੀਂ ਜਿਹੜੇ ਵੀ ਇੱਥੇ ਬੈਠੇ ਨੇ, ਜੋ ਆਪਣੀਆਂ ਪੜ੍ਹਾਈਆਂ ਨੇ, ਉਸ ਹਿਸਾਬ ਨਾਲ ਆਪੋ ਆਪਣੀਆਂ ਡਿਊਟੀਆਂ ਦੇ ਉੱਤੇ ਲੱਗੇ ਹੋਏ ਨੇ। ਸਾਡੀ ਤੇ ਇਹੋ ਦਰਖਾਸਤ ਹੈ ਜੀ ਇਹਨਾਂ ਦੇ ਅੱਗੇ ਕਿ ਜਿਹੜੇ ਜਿਹੜੇ ਵੀ ਆਪਣੇ ਅਧਿਕਾਰ ਪੂਰੇ ਕਰਦੇ ਨੇ, ਜਿਹੜੇ ਜਿਹੜੇ ਆਪਣੀਆਂ ਪੜ੍ਹਾਈਆਂ ਪੂਰੀਆਂ ਕਰਦੇ ਨੇ, ਉਹਨਾਂ ਨੂੰ ਉਹਨਾਂ ਦੇ ਉਸ ਅਹੁਦਿਆਂ ਦੇ ਹਿਸਾਬ ਨਾਲ ਬਹਾਲ ਕੀਤਾ ਜਾਵੇ ਜੀ।
SGPC ਵੱਲੋਂ ਕੱਢਿਆ ਗਿਆ?
ਹਾਂਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ।
ਕਿੰਨੇ ਮੁਲਾਜ਼ਮਾਂ ਨੂੰ ਕੱਢਿਆ ਗਿਆ ਜੀ?
ਇਹ ਤਕਰੀਬਨ 523 ਮੁਲਾਜ਼ਮਾਂ ਨੂੰ ਕੱਢਿਆ ਗਿਆ ਜੀ। ਸਾਡੀ ਤੇ ਇਹੋ ਹੀ ਬੇਨਤੀ ਹੈ ਜੀ, 523 ਦੇ ਵਿੱਚੋਂ ਜਿੰਨੇ ਵੀ ਬਿਲਕੁਲ ਰੂਲ ਇਹਨਾਂ ਦੇ ਪੂਰੇ ਕਰਦੇ ਆ, ਤੁਸੀਂ ਉਹਨਾਂ ਸਾਰਿਆਂ ਨੂੰ ਬਹਾਲ ਕੀਤਾ ਜਾਵੇ ਜੀ।
ਹੁਣ ਮੰਗ ਕੀ ਕਰਦੇ ਜੀ?
ਮੰਗ ਇਹੋ ਹੈ ਜੀ ਵੀ ਸਾਨੂੰ ਬਹਾਲ ਕੀਤਾ ਜਾਵੇ ਜੀ।
ਜੇ ਬਹਾਲ ਨਾ ਕੀਤਾ ਤਾਂ ਫਿਰ ਕੀ ਕਰੋਗੇ?
ਸਾਡਾ ਸੰਘਰਸ਼ ਅਖੀਰਲੇ ਦਮ ਤੱਕ ਜਾਰੀ ਰਹੇਗਾ ਜੀ।